ਪ੍ਰਾਰਥਨਾ ਇਹ ਨਹੀਂ ਵੀ ਦਿਖਾਵੇ 'ਚ ਕਰਨੀ ਆਪਾਂ, ਕੋਈ ਮੈਨੂੰ ਦਿੰਦਾ ਮੈਂ ਫੇਰ ਹੀ ਆਪਦਾ, ਨਹੀਂ। ਆਪਾਂ ਨੇ ਭਲਾ ਬੁੱਲ ਹੀ ਹਿੱਲਣ, ਭਲਾ ਬੁੱਲ ਵੀ ਨਾ ਹਿਲਾਓ, ਅੰਦਰੋਂ ਆਪਣਾ ਮਨ ਸੱਚਾ ਹੋਣਾ ਚਾਹੀਦਾ। ਹਾਲੇਲੂਇਆ। ਅੰਦਰੋਂ ਪ੍ਰਾਰਥਨਾ ਗੁਪਤ 'ਚ ਹੀ ਕਰ ਲਈਏ ਤੇ ਪਰਮੇਸ਼ਰ ਨੂੰ ਉਹ ਵੀ ਸੁਣ ਜਾਂਦੀ ਹੈ। ਹਾਲੇਲੂਇਆ। ਉੱਚੀ ਉੱਚੀ ਬੋਲਾਂਗੇ, ਕੋਈ ਨਾ ਵੀ ਜਾਣੇ, ਆਪਾਂ ਉਹਨਾਂ ਨੂੰ ਡਿਸਟਰਬ ਕਰਾਂਗੇ, ਨਹੀਂ। ਪ੍ਰਾਰਥਨਾ ਆਪਾਂ ਪਰਮੇਸ਼ਰ ਦੇ ਲਈ ਕਰਨੀ ਹੈ, ਉਹਨੂੰ ਸੁਣਦਾ, ਉਹਦੇ ਕੰਨ ਬਹੁਤ ਤੇਜ਼ ਹੈ। ਹਾਲੇਲੂਇਆ। ਉਹ ਕਹਿੰਦਾ ਆਪਾਂ ਉਹਨਾਂ ਨੂੰ ਵੀ ਦਿਖਾਵੇ ਦੀ ਨੂੰ ਕਰਨਾ ਮੈਂ, ਜੇ ਕੋਈ ਦੇਖ ਲਿਆ ਤਾਂ ਪ੍ਰਾਰਥਨਾ ਕਰ ਲਈ ਤੇ ਨਹੀਂ ਤਾਂ ਪਿੱਛੇ ਕੁਛ ਕਰੀ ਚੱਲੋ, ਨਹੀਂ। ਇੱਕੋ ਸਮਾਨ ਆਪਣਾ ਦਿਲ ਜਿਹੜਾ, ਇੱਕੋ ਸਮਾਨ ਹੀ ਆਪਣਾ ਮਨ ਹੋਣਾ ਚਾਹੀਦਾ। ਹਾਲੇਲੂਇਆ। ਕਹਿੰਦਾ ਪਰ ਜਾਂ ਤੂੰ ਪ੍ਰਾਰਥਨਾ ਕਰੇ ਤਾਂ ਆਪਣੀ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ ਕੇ ਆਪਣੇ ਪਿਤਾ ਤੋਂ ਜਿਹੜਾ ਗੁਪਤ ਹੈ ਪ੍ਰਾਰਥਨਾ ਕਰ, ਤੇਰਾ ਪਿਤਾ ਜਿਹੜਾ ਗੁਪਤ ਵਿੱਚ ਵੇਖਦਾ ਉਹ ਤੈਨੂੰ ਫਲ ਦੇਵੇਗਾ। ਹਾਲੇਲੂਇਆ। ਕੀ ਕਿਹਾ? ਬੂਹਾ ਭੇੜ ਲਾ ਤੇ ਪ੍ਰਾਰਥਨਾ ਕਰ ਲਾ। ਉਹਦੇ ਆਹਮੋ ਸਾਹਮਣੇ ਕੌਣ ਹੋਵੇ? ਮੈਂ ਤੇ ਮੇਰਾ ਪਰਮੇਸ਼ਵਰ। ਹਾਲੇਲੂਇਆ। ਇੱਕ ਥਾਂ ਉਹਨੇ ਲਿਖਿਆ, ਇੱਕ ਥਾਂ ਲਿਖਿਆ ਸਾਰਾ ਪਰਿਵਾਰ ਕਰੋ, ਇਕੱਠੇ ਬਹਿ ਕੇ ਕਰੋ। ਇੱਕ ਥਾਂ ਲਿਖਿਆ ਗੁਪਤ ਪ੍ਰਾਰਥਨਾ ਕਰ। ਹਾਲੇਲੂਇਆ। ਜਦੋਂ ਵਿਧਵਾ ਔਰਤ ਸੀ, ਉਹਦੇ ਬੱਚਿਆਂ ਨੂੰ ਉਹਨਾਂ ਦੇ ਉਹਦੇ 'ਤੇ ਕੀ ਪੈ ਗਿਆ ਸੀ? ਉਹਨੂੰ ਕਰਜ਼ਾ ਬਾਹਲਾ ਪੈ ਗਿਆ ਸੀ। ਹਾਲੇਲੂਇਆ। ਉਹ ਆਪਦੇ ਜਿਹੜਾ ਜਾਂਦੀ ਸੀ, ਆਪਦੇ ਨਬੀ ਕੋਲੇ ਗਈ, ਕਹਿੰਦੀ ਮੇਰੇ ਕਰਜ਼ਾ ਬਹੁਤ ਹੈ, ਮੇਰੇ ਬੱਚਿਆਂ ਨੂੰ ਸਤਾਉਂਦੇ ਜਿਨ੍ਹਾਂ ਨੇ ਕਰਜ਼ਾ ਲੈਣਾ। ਉਹਨੇ ਕੀ ਕਿਹਾ? ਕਹਿੰਦਾ ਘਰੇ ਕੀ ਹੈ? ਕਹਿੰਦੀ ਘਰੇ ਮੇਰੇ ਕੁਛ ਨਹੀਂ, ਮੇਰੇ ਥੋੜ੍ਹਾ ਜਿਹਾ ਤੇਲ ਹੈ। ਹਾਲੇਲੂਇਆ। ਉਹ ਕਹਿੰਦਾ ਤੇਲ ਨੂੰ ਲੈ ਲਾ ਅਤੇ ਭਾਂਡੇ ਸਾਰੇ ਆਂਢੀ ਗੁਆਂਢੀਆਂ ਦੇ ਭਾਂਡੇ ਰੱਖ ਲਾ ਅਤੇ ਉਹਦੇ 'ਚ ਪਾਈ ਜਾਈਂ, ਅਤੇ ਪਰ ਗੁਪਤ ਪਾਈ, ਬਾਹਰ ਨੂੰ ਭੇੜ ਲਈ, ਬੂਹਾ ਬੰਦ ਕਰ ਲਈ। ਹਾਲੇਲੂਇਆ। ਉਹਨੇ ਘਰੇ ਆ ਕੇ ਸਾਰੇ ਆਂਢੀਆਂ ਗੁਆਂਢੀਆਂ ਦੇ ਬਰਤਨ ਇਕੱਠੇ ਕਰ ਲਏ। ਜਦੋਂ ਉਹ ਤੇਲ ਪਾਈ ਗਈ, ਪਾਈ ਗਈ, ਜਿੰਨੇ ਭਾਂਡੇ ਸਾਰੇ ਭਰ ਗਏ। ਜਦੋਂ ਉਹਨੇ ਕਿਹਾ ਹੋਰ ਭਾਂਡਾ ਹੈਗਾ? ਉਹ ਕਹਿੰਦੇ ਹੋਰ ਹੈ ਨਹੀਂ ਗਾ। ਉੱਥੇ ਹੀ ਤੇਲ ਕੁੱਪੀ 'ਚੋਂ ਬੰਦ ਹੋ ਗਿਆ। ਹਾਲੇਲੂਇਆ। ਉਹ ਕਹਿੰਦੀ ਮੈਂ ਕੀ ਕਰਾਂ? ਕਹਿੰਦਾ ਹੁਣ ਤੂੰ ਜਾ, ਜਾ ਕੇ ਇਹਨੂੰ ਵੇਚ ਅਤੇ ਆਪਦਾ ਕਰਜ਼ਾ ਲਾਹ ਅਤੇ ਅੱਗੇ ਵੀ ਆਪਦੇ ਬੱਚਿਆਂ ਨੂੰ ਕੋਈ ਕੰਮ ਚਲਾ ਕੇ ਦੇ। ਹਾਲੇਲੂਇਆ। ਇੱਥੇ ਕਿਤੇ ਕਿਤੇ ਪਰਮੇਸ਼ਰ ਕਹਿੰਦਾ ਗੁਪਤ ਪ੍ਰਾਰਥਨਾ ਕਰੋ, ਬੂਹਾ ਭੇੜ ਲਾ ਅਤੇ ਗੁਪਤ ਪ੍ਰਾਰਥਨਾ ਕਰ। ਹਾਲੇਲੂਇਆ। ਇਹਦਾ ਫਿਰ ਆਪਾਂ ਨੂੰ ਫਲ ਵੀ ਕਦੋਂ ਮਿਲਦਾ? ਗੁਪਤ 'ਚ ਹੀ ਮਿਲਦਾ ਵੇ। ਹਾਲੇਲੂਇਆ। ਕਿਤੇ ਇਕੱਠੇ ਵੀ ਕਰਨ ਨੂੰ ਪਰਮੇਸ਼ਰ ਕਹਿੰਦਾ, ਕਿਤੇ ਕਹਿੰਦਾ ਇਕੱਲਾ ਹੀ ਕਰ ਲਾ। ਆਪਾਂ ਨੂੰ ਸੱਚਮੁੱਚ ਦਿਲ ਦੇ ਵਿੱਚ ਆਪਾਂ ਕਿਹਨੂੰ ਵਸਾਉਣਾ ਵੈ? ਪਰਮੇਸ਼ਰ ਨੂੰ ਵਸਾਉਣਾ। ਭਲਾ 2 ਮਿੰਟ ਪ੍ਰਾਰਥਨਾ ਕਰ ਲਓ, ਇਹ ਨਹੀਂ ਵੀ 2-2 ਘੰਟੇ ਕਰ ਲਓ। ਉਦੋਂ ਪ੍ਰਾਰਥਨਾ ਕਰੋ ਜਿਹੜੀ ਤੁਹਾਨੂੰ ਸੱਚਮੁੱਚ ਪਰਮੇਸ਼ਰ ਤੁਹਾਡੀ ਪ੍ਰਾਰਥਨਾ ਸੁਣਦਾ ਹੋਵੇ। ਹਾਲੇਲੂਇਆ, ਹਾਲੇਲੂਇਆ। ਉਹ ਸੁਣ ਲੈਂਦਾ ਆਪਾਂ ਨੂੰ। ਇੱਕ ਵਾਰੀ ਯਿਸੂ ਹੀ ਕਹਿ ਦਈਏ, ਪਿਤਾ ਪਰਮੇਸ਼ਰ ਕਹਿ ਦੂ, ਸੱਚਮੁੱਚ ਆਪਣੀ ਆਵਾਜ਼ ਨੂੰ ਸੁਣਦਾ ਵੈ। ਹਾਲੇਲੂਇਆ। ਉਹਨੂੰ ਪਤਾ ਵੈ ਤੂੰ ਮੈਨੂੰ ਕਿਹੜੀ ਤੈਨੂੰ ਚੀਜ਼ ਦੀ ਲੋੜ ਹੈ, ਉਹ ਮੰਗਣ ਤੋਂ ਪਹਿਲਾਂ ਹੀ ਆਪਾਂ ਨੂੰ ਦੇ ਦਿੰਦਾ। ਹਾਲੇਲੂਇਆ, ਹਾਲੇਲੂਇਆ। ਕਹਿੰਦਾ ਤੁਸੀਂ ਪ੍ਰਾਰਥਨਾ ਕਰਦਿਆਂ ਹੋਇਆਂ ਪਰਾਈਆਂ ਕੌਮਾਂ ਦੇ ਲੋਕਾਂ ਵਾਂਗਰ ਬਕ ਬਕ ਨਾ ਕਰੋ, ਕਿਉਂ ਜੋ ਸਮਝਦੇ ਹਨ ਕਿ ਸਾਡੇ ਬਹੁਤ ਬੋਲਣ ਕਰਕੇ ਸਾਡੀ ਸੁਣੀ ਜਾਵੇਗੀ। ਹਾਲੇਲੂਇਆ।
ਕਈ ਵਾਰ ਹੁਣ ਆਪਾਂ ਉੱਥੇ ਚਰਚ 'ਚ ਵੀ ਕਰਦੇ ਹਾਂ, ਜੋ ਕਹਿਣਗੇ ਪ੍ਰਾਰਥਨਾ ਕਰੋ, ਕਈ ਉੱਚੀ ਉੱਚੀ ਲੱਗ ਜਾਂਦੇ ਆ, ਕੱਲ੍ਹ ਨੂੰ ਦੂਜਿਆਂ ਨੂੰ ਵੀ ਡਿਸਟਰਬ ਕਰ ਦਿੰਦੇ ਆ। ਹਾਲੇਲੂਇਆ। ਅਤੇ ਜੇ ਆਪਾਂ ਸੱਚਮੁੱਚ ਆਪਾਂ ਪਰਮੇਸ਼ਰ ਨੂੰ ਤਾਂ ਉਹ ਤਾਂ ਆਪਣੇ ਦਿਲ ਦੀ ਆਵਾਜ਼ ਵੀ ਸੁਣਦਾ ਵੈ। ਹਾਲੇਲੂਇਆ। ਉਹ ਕਹਿੰਦੇ ਖਾਣੀ ਅਸੀਂ ਉੱਚੀ ਬੋਲਾਂਗੇ, ਖਾਣੀ ਸਾਡੀ ਪ੍ਰਾਰਥਨਾ ਫੇਰ ਹੀ ਪਰਮੇਸ਼ਰ ਸੁਣੂ। ਨਹੀਂ, ਇਹ ਵੀ ਵਹਿਮ ਹੈ। ਹਾਲੇਲੂਇਆ। ਪ੍ਰਾਰਥਨਾ ਕਰੋ ਦਿਲ ਦੇ ਵਿੱਚੋਂ। ਆਪਾਂ ਜਦੋਂ ਕਿਸੇ ਲਈ ਦੁਆ ਕਰਦੇ ਹਾਂ, ਦਿਲ ਦੇ ਵਿੱਚੋਂ ਦੁਆ ਨਿਕਲਦੀ ਹੈ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪ੍ਰਾਰਥਨਾ ਦਿਲ ਦੇ ਵਿੱਚੋਂ ਕੱਢੋ, ਥੋੜ੍ਹੀ ਕਰ ਲਓ, ਪਰਮੇਸ਼ਰ ਨੂੰ ਜਿਹੜੀ ਉਹਦਾ ਥੋੜ੍ਹੀ ਵੀ ਸੁਣ ਜਾਣੀ ਹੈ। ਹਾਲੇਲੂਇਆ। ਕਹਿੰਦਾ ਸੋ ਤੁਸੀਂ ਉਹਨਾਂ ਵਰਗੇ ਨਾ ਹੋਵੋ, ਕਿਉਂ ਜੋ ਤੁਹਾਡਾ ਪਿਤਾ ਤੁਹਾਡੇ ਮੰਗਣ ਤੋਂ ਪਹਿਲਾਂ ਹੀ ਜਾਣਦਾ ਹੈ ਕਿ ਤੁਹਾਨੂੰ ਕਿੰਨਾ ਕਿੰਨਾ ਵਸਤਾਂ ਦੀ ਲੋੜ ਹੈ। ਹਾਲੇਲੂਇਆ। ਪਰਮੇਸ਼ਰ ਜਾਣਦਾ ਕਿ ਨਹੀਂ ਜਾਣਦਾ? ਜਾਣਦਾ ਵੈ। ਹਾਲੇਲੂਇਆ। ਹੁਣ ਕੋਈ ਪਰਾਈਆਂ ਕੌਮਾਂ ਆਪਾਂ ਅੱਗੇ ਜਾਂਦੇ ਸੀ, ਮੈਨੂੰ ਅੱਜ ਆਹ ਚਾਹੀਦਾ, ਆਹ ਚਾਹੀਦਾ, ਮੰਗ ਮੰਗ ਕੇ ਲੈਂਦੇ ਸੀ। ਉਹ ਵੀ ਪਤਾ ਨਹੀਂ ਮਿਲਦਾ ਸੀ ਤੇ ਪਰ ਕਿਤੇ ਨਹੀਂ ਮਿਲਦਾ ਸੀ। ਇਹ ਤਾਂ ਪਰਮੇਸ਼ਰ ਜਾਣਦਾ ਵਾ ਆਪਣੀਆਂ ਵੀ ਤੈਨੂੰ ਕਿਹੜੀਆਂ ਕਿਹੜੀਆਂ ਵਸਤਾਂ ਦੀ ਲੋੜ ਹੈ। ਹਾਲੇਲੂਇਆ। ਜਿਵੇਂ ਜਿਵੇਂ ਟਾਈਮ ਆਈ ਗਿਆ, ਪਰਮੇਸ਼ਰ ਨੇ ਸੱਚਮੁੱਚ ਹਰ ਇੱਕ ਦੀਆਂ ਜੋ ਵੀ ਆਪਾਂ ਨੂੰ ਜ਼ਰੂਰਤਾਂ ਪੂਰੀਆਂ ਉਹਨੇ ਹੀ ਕਰਨੀਆਂ, ਕਿਸੇ ਇਨਸਾਨ ਨੇ ਨਹੀਂ ਕਰਨੀਆਂ ਹੈਗੀਆਂ। ਹਾਲੇਲੂਇਆ। ਇਨਸਾਨ ਕੌਣ ਕਰ ਦੂਗਾ ਆਪਣੀਆਂ? ਕਰ ਦੂ ਕੋਈ ਲੋੜਾਂ ਪੂਰੀਆਂ? ਨਹੀਂ ਕਰਦਾ ਗਾ। ਹਾਲੇਲੂਇਆ। ਕਿਹਨੇ ਕਰਨੀਆਂ? ਪਰਮੇਸ਼ਰ ਨੇ ਹੀ ਕਰਨੀਆਂ। ਜੇ ਘਾਟਾ ਪਰਮੇਸ਼ਰ ਨੇ ਪਾਇਆ ਤਾਂ ਵਾਧਾ ਵੀ ਉਸੇ ਨੇ ਹੀ ਕਰਨਾ ਮੈਂ। ਹਾਲੇਲੂਇਆ। ਜਦੋਂ ਸੱਚਮੁੱਚ ਉਹਨੂੰ ਆਪਾਂ ਦਿਲ 'ਚ ਵਸਾ ਲਏ, ਸਾਰੀਆਂ ਚੀਜ਼ਾਂ ਇੱਕ ਸਾਈਡ 'ਤੇ ਕਰਦੀਆਂ, ਤੇ ਪਰਮੇਸ਼ਰ ਆਪਣਾ ਸਾਥ ਕਿਵੇਂ ਨਾ ਦੇਊਗਾ? ਦੇਊਗਾ ਕਿ ਨਾ ਦੇਊਗਾ? ਦੇਊਗਾ। ਉਹਨੂੰ ਪਤਾ ਲੱਗ ਜੂਗਾ ਵੀ ਹੁਣ ਇਹ ਸੱਚਮੁੱਚ ਇਕੱਲਾ ਹੋ ਗਿਆ, ਹੁਣ ਮੈਂ ਤੇਰੇ ਨਾਲ ਹੀ ਹਾਂ। ਹਾਲੇਲੂਇਆ।